ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਆ, ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਵੀਰ ਇਹ ਮੱਝ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਆਪਣਾ ਕੁਲਵੰਤ ਸਿੰਘ ਜੀ।
ਠੀਕ ਆ। ਪਿੰਡ ਜੀ?
ਪਿੰਡ ਪਿੰਡ ਕੋਠਾ ਗੁਰੂ ਜੀ।
ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਬਠਿੰਡਾ ਪੈਂਦਾ ਜੀ।
ਠੀਕ ਆ। ਤਹਿਸੀਲ ਫੂਲ ਪੈ ਜਾਂਦੀ ਹੋਊ ਨਾ?
ਤਹਿਸੀਲ ਫੂਲ ਪੈ ਜਾਂਦੀ ਹੈ ਜੀ।
ਠੀਕ ਆ। ਨੇੜੇ ਪਿੰਡ ਆਪਣੇ ਕਿਹੜਾ ਰਹਿ ਜਾਂਦਾ ਜੀ?
ਨੇੜੇ ਭਗਤਾ ਭਾਈ ਕਾ ਤੇ ਗੁੰਮਟੀ ਤੇ ਜਲਾਲ।
ਹੂੰ ਠੀਕ ਆ ਬਾਈ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਛਿਹੱਤਰ ਨੌਂ ਤਿੰਨ ਤੇਰਾਂ ਦੋ ਸੌ ਇੱਕ।
ਹੂੰ ਠੀਕ ਆ ਬਾਈ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਮੱਝ ਦੇਖ ਰਹੇ ਆ, ਆਪਣੇ ਘਰ ਦੀ ਹੋਈ ਆ?
ਆਖਾਂ ਘਰ ਦੀ ਹੈ ਬਾਈ।
ਕਿਹੜਾ ਸੂਆ ਬਾਈ ਸੂੰਦੀ ਆ ਇਹ?
ਇਹ ਤੀਜਾ ਸੂਆ ਸੂੰਦੀ ਹੈ ਹੁਣ ਬਾਈ।
ਤੀਜਾ ਸੂਆ ਸੂੰਦੀ ਆ। ਕਿੰਨਾ ਕੁ ਟਾਈਮ ਬਾਕੀ ਆ ਬਾਈ?
ਬਾਕੀ ਇਹਦੇ ਪੰਜ ਛੇ ਦਿਨ ਰਹਿੰਦੇ ਆ ਜੀ ਹਾਲੇ।
ਪੰਜ ਛੇ ਦਿਨ ਰਹਿੰਦੇ ਆ। ਕੀ ਰਿਕਾਰਡ ਰਿਹਾ ਬਾਈ ਪਿਛਲੇ ਸੂਏ ਦਾ?
ਇਹਦੇ ਸੂਏ ਤਾਂ ਇਹਨੇ ਦਿੱਤਾ ਜੀ ਤੇਰਾਂ ਲੀਟਰ ਦੁੱਧ ਦਿੱਤਾ ਜੀ।
ਤੇਰਾਂ ਲੀਟਰ।
ਤੇ ਐਤਕੀ ਉਮੀਦ ਹੈਗੀ ਆ ਪੰਦਰਾਂ ਕਿਲੋ ਦੁੱਧ ਕੱਢ ਦੂਗੀ ਜੀ।
ਐ ਦੇਖੀ ਕਿੰਨੀ ਕਮੀ ਆ? ਠੀਕ ਆ ਬਾਈ। ਬਾਈ ਕਹਿੰਦਾ ਪਿਛਲੇ ਸੂਏ ਬਾਈ ਤੇਰਾਂ ਲੀਟਰ ਦਿੱਤਾ, ਐਤਕੀ ਹੈਗੀ ਆ ਉਮੀਦ ਵੀ ਪੰਦਰਾਂ ਦੇ ਦੂ। ਉਹ ਤਿਆਰੀ ਸੋਹਣੀ ਆ ਹਨਾ?
ਹਾਂਜੀ।
ਹੂੰ ਬਾਕੀ ਬਾਈ ਆਪਾਂ ਸਰੀਰ ਤੇ ਕੱਦ ਵੱਡ ਚੈੱਕ ਕਰਾਣੇ, ਕਿਆ ਬਾਤਾਂ, ਬਹੁਤ ਸੋਹਣਾ ਕੱਦ ਆ, ਚੌੜੀ ਚੂੜੀ ਬਹੁਤ ਆ ਬਾਈ ਹਨਾ? ਤੇ ਟੀਕੇ ਟੂਕੇ ਦਾ ਤਾਂ ਨਹੀਂ ਪਤਾ ਬਾਈ ਜਿਹੜਾ ਭਰਾਇਆ ਬਾਈ?
ਹਾਂ ਬਾਈ, ਬਹੁਤ। ਟੀਕੇ ਦਾ ਨਹੀਂ ਪਤਾ ਬਾਈ।
ਠੀਕ ਆ ਬਾਈ। ਬਾਕੀ ਆਪਾਂ ਨੇੜੇ ਤੋਂ ਬਾਈ ਅਡਰ ਚੈੱਕ ਕਰਾ ਦਿੰਦੇ ਆ। ਬਹੁਤ ਸੋਹਣਾ ਲੇਵਾ ਤਿਆਰ ਕਰਦੀ ਆਉਂਦੀ ਆ, ਭਰਦੀ ਬਹੁਤ ਹੋਊ ਬਾਈ ਜਦੋਂ ਸੂੰਦੀ ਹੋ ਨੇੜੇ ਹਨਾ?
ਪੂਰਾ ਪੂਰਾ ਬਾਈ, ਹਲੇ ਤਾਂ ਸੱਤ ਅੱਠ ਦਿਨ ਕੱਢ ਜੂਗੀ ਬਾਈ।
ਠੀਕ ਆ। ਲੈ ਬਾਈ ਕੱਲਾ ਕੱਲਾ ਥਣ ਪੂਰੀ ਵਿੱਥੀ ਥਣ ਲੱਗਿਆ ਵਾ। ਧਾਰ ਧੂਰ ਕਿਵੇਂ ਸੀਗੀ?
ਧਾਰ ਬਾਈ ਬਹੁਤ ਪੋਲੀ ਆ।
ਠੀਕ ਆ, ਖੋਲ ਦੋ ਬਾਈ, ਤੋਰ ਦੋ ਖੋਲ ਕੇ। ਕੱਦ ਬਾਈ ਚੈੱਕ ਕਰ ਲਓ, ਫੁੱਲ ਚੰਗਾ। ਬਾਕੀ ਬਰੀਡ ਬਹੁਤ ਚੰਗੀ ਆ ਗਈ, ਰੰਗ ਰੂਪ ਚੈੱਕ ਕਰ ਲਓ, ਬਹੁਤ ਚੰਗਾ ਗਾ, ਕੱਦ ਫੁੱਲ ਆ, ਸਿੰਗਾਂ ਦੀ ਬਣਤਰ ਵੀ ਠੀਕ ਆ। ਫੇਸ ਚੈੱਕ ਕਰ ਲਓ, ਕਿਆ ਬਾਤ ਆ, ਛੋਟਾ ਜਿਹਾ ਫੇਸ ਹੀ ਆ ਕਰਮ ਵਾਲੀ ਦਾ। ਬਾਕੀ ਆਪਾਂ ਜਿਸ ਘਰ ਚੋਂ ਬਾਈ ਵੀਡੀਓ ਬਣਾਈ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਇਹ ਵੀਰ ਨੇ ਮੱਝ ਸੇਲ ਕੀਤੀ ਆ। ਲੈ ਲੇਵਾ ਚੈੱਕ ਕਰ ਲਓ। ਤੇ ਕਿੰਨਾ ਕੁ ਟਾਈਮ ਬਾਈ ਦੁੱਧ ਦੇ ਦਿੰਦੀ ਆ?
ਦੁੱਧ ਬਾਈ ਇਹ ਅੱਠ ਮਹੀਨੇ ਖੁਸ਼ ਹੋ ਕੇ ਦੁੱਧ ਦਿੰਦੀ ਆ।
ਅੱਠ ਮਹੀਨੇ।
ਹਾਂ, ਛੱਡਣੀ ਪੈਂਦੀ ਆ ਮਹੀਨਾ ਪਹਿਲਾਂ।
ਠੀਕ ਆ। ਬਾਈ ਕਹਿੰਦਾ ਬਾਈ ਖੁਸ਼ ਹੋ ਕੇ ਮਤਲਬ ਕਿ ਦੁੱਧ ਦੇ ਦਿੰਦੀ ਆ, ਅੱਠ ਮਹੀਨੇ ਛੱਡਣੀ ਪੈਂਦੀ ਆ ਆਪ ਨੂੰ। ਤੇ ਫੈਟ ਫੂਟ ਚੰਗੀ ਆਉਂਦੀ ਹੋਊ?
ਫੈਂਟ ਫੂਟ ਵਧ ਗਿਆ ਵੀ।
ਠੀਕ ਹੈ ਬਾਈ, ਮੋੜ ਲਿਆ ਬਾਈ, ਕੋਈ ਗੱਲ ਨਹੀਂ। ਚੌੜੀ ਚੈੱਕ ਕਰ ਲਓ ਬਾਈ, ਕਿਆ ਬਾਤਾਂ, ਧਰਤੀ ਮੱਲ ਕੇ ਤੁਰਦੀ ਆ ਹਨਾ ਬਾਈ?
ਹਾਂ।
ਲੈ ਚੱਲ ਬਾਈ, ਕੋਈ ਗੱਲ ਨਹੀਂ। ਲੈ ਬਾਈ ਚੈੱਕ ਕਰ ਲਓ, ਫੇਸਬੁੱਕ ਚੈੱਕ ਕਰ ਲਓ, ਤੋਰਾ ਕਰਮ ਵਾਲੀ ਦਾ ਇੱਕ ਨੰਬਰ ਆ। ਬਾਕੀ ਥਣ ਵੀ ਕਿਆ ਬਾਤਾਂ, ਬਹੁਤ ਟੌਪ ਦਾ ਥਣ ਲੱਗਿਆ ਵਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਤੇ ਬਾਈ ਫਿਰ ਕੀ ਮੁੱਲ ਆ?
ਮੁੱਲ ਬਾਈ ਇਹਦਾ ਇੱਕ ਸੱਠ ਆ ਜੀ।
ਮਾਣ ਤਾਣ ਹੋ ਜੂ ਮੌਕੇ ਦਾ?
ਮਾਣ ਤਾਣ ਵਿੱਚੋਂ ਹੋ ਜਾਊਗਾ ਜੀ।
ਠੀਕ ਆ ਬਾਈ, ਇੱਕ ਲੱਖ ਸੱਠ ਹਜ਼ਾਰ ਰੁਪਿਆ ਬਾਈ ਕਹਿੰਦਾ ਮੁੱਲ ਆ ਬਾਈ, ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜੂ। ਚੌੜੀ ਚੂੜੀ ਬਾਈ ਚੈੱਕ ਕਰ ਲਓ, ਕਿਆ ਬਾਤਾਂ, ਪਿੱਠ ਪੁੜੇ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਚੰਗੀ ਆ। ਹਵਾਨਾ ਪੈਕ ਕਰ ਇੱਕ ਵਾਰੀ ਫੇਰ ਤੋਂ ਚੈੱਕ ਕਰਵਾਉਂਦੇ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ ਬਾਈ, ਬਣਦੀ ਬੁਣਦੀ ਬਹੁਤ ਸੋਹਣੀ ਹੋਊ ਨਾ।
ਬਹੁਤ ਵਧੀਆ ਬਾਈ, ਬਹੁਤ ਵਧੀਆ।
ਠੀਕ ਆ, ਸ਼ਾਈਨਿੰਗ ਚੈੱਕ ਕਰ ਲਓ। ਬਾਕੀ ਬਾਈ ਕੱਦ ਚੈੱਕ ਕਰਾ ਦੇ ਮਾੜਾ ਜਿਹਾ ਬੰਨ ਕੇ, ਇੱਧਰ ਨੂੰ ਕੋਲੇ ਆ ਜਾ ਵੀ ਕੱਦ ਕਿੱਡਾ ਕੁ। ਹੁਣ ਠੰਡੀ ਸੀਲ ਫੁੱਲ ਆ ਬਾਈ?
ਠੰਡੀ ਸੀਲ ਫੁੱਲ ਆ ਬਾਈ।
ਠੀਕ ਆ ਬਾਈ, ਲੈ ਬਾਈ ਚੈੱਕ ਕਰ ਲਓ, ਕੱਦ ਬਾਈ ਦੇ ਜਮਾ ਬਰੋਬਰ ਆਉਂਦੀ ਹੈਗੀ। ਤੇ ਬਾਕੀ ਬਾਈ ਕਹਿੰਦਾ ਇੱਕ ਸੱਠ ਮੁੱਲ ਆ, ਥੋੜਾ ਘਣਾ ਮਾਨ ਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ।
ਕਰ ਦਿਆਂਗੇ ਜੀ।
ਠੀਕ ਆ ਬਾਈ, ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।